ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਆ ਸਾਰੇ ਭਰਾਵਾਂ ਦਾ ਜਿੰਨੇ ਵੀ PENDU ZIMIDAAR Facebook page ਜਾਂ YouTube channel ਦੇ ਜ਼ਰੀਏ ਇਸ ਵੀਡੀਓ ਨੂੰ ਦੇਖ ਰਹੇ ਹੋ। ਸੋ ਦੋਸਤੋ, ਅੱਜ ਆਪਾਂ ਫਰੀਦਕੋਟ ਡਿਸਟ੍ਰਿਕਟ ਦੇ ਵਿੱਚ ਪਿੰਡ ਪੈਂਦਾ ਗਾ ਪੱਖੀ ਕਲਾਂ, ਉੱਥੋਂ ਦਾ ਨੁਕਰਾ ਬਸ਼ੇਰਾ ਦਿਖਾਉਣ ਲੱਗੇ ਆ ਤੁਹਾਨੂੰ ਫਤਿਹ, ਜਿਹੜਾ ਕਿ ਅਰਜਨ ਰੌਲੀ ਵਾਲੇ ਦਾ ਬੱਚਾ। ਸੋ ਅੱਜ ਦੀ ਇੰਟਰਵਿਊ ਦੇ ਵਿੱਚ ਆਪਾਂ ਬਾਪੂ ਹਮੀਰ ਸਿੰਘ ਜੀ ਦੀ ਫੈਮਿਲੀ ਦੇ ਨਾਲ ਬੈਠੇ ਆ ਤੇ ਇਧਰਲੇ ਪਾਸੇ ਬਾਪੂ ਜੀ ਦੇ ਬੇਟੇ ਬੈਠੇ ਅੰਕਲ ਹਰਦੀਪ ਸਿੰਘ ਜੀ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜਿਹੜੀ ਗੱਲਬਾਤ ਕਰਨੀ ਆ ਬਾਈ ਹਰਮਨ ਦੇ ਨਾਲ ਕਰਾਂਗੇ। ਬਾਈ ਹਰਮਨ ਆਪਾਂ ਨੂੰ ਸਾਰੀ ਡਿਟੇਲ ਫਤਿਹ ਦੇ ਬਾਰੇ ਦੇਣਗੇ। ਜਿਵੇਂ ਪਿੱਛੇ ਬਾਈ ਦਾ ਭਰਾ ਬੈਠਾ ਹੈਗਾ ਗੁਰਜੀਤ ਤੇ ਨਾਲ ਇਹਨਾਂ ਦਾ ਫਰੈਂਡ ਬੈਠਾ ਹਰਵਿੰਦਰ। ਅਕਸਰ ਹੀ ਤੁਸੀਂ ਬਾਈ ਨੂੰ ਸ਼ੋਆਂ ਦੇ ਉੱਤੇ ਦੇਖਿਆ ਹੋਣਾ। ਫਤਿਹ ਘੋੜਾ ਜਿਹੜਾ ਇਹ ਤੁਹਾਨੂੰ ਆਪਾਂ ਦਿਖਾਉਣ ਲੱਗੇ ਆ, ਇਹ ਤੋਂ ਤਕਰੀਬਨ ਬਾਈ ਵਰਗਿਆਂ ਨੇ ਛੇ ਸੱਤ ਸ਼ੋਅ ਇਹਦੇ ਨਾਲ ਲਾਏ ਆ, ਦੋ ਦੰਦ ਕੈਟਾਗਰੀ ਤੋਂ ਲੈ ਕੇ ਸਟੈਲੀਅਨ ਕੈਟਾਗਰੀ ਦੇ ਵਿੱਚ। ਪਿੱਛੇ ਜਿਹੜਾ ਆਪਣੇ ਹਨੂੰਮਾਨਗੜ੍ਹ ਸ਼ੋਅ ਹੋਇਆ ਸੀਗਾ, ਉਹਦੇ ਵਿੱਚ ਇਹਨੇ ਤੀਜੀ ਪੋਜੀਸ਼ਨ ਹਾਸਲ ਕੀਤੀ ਸੀ। ਤੇ ਇੱਕ ਮੈਂ ਸਾਈਡ ਤੇ ਥੋੜੀ ਜੀ ਇੱਕ ਸ਼ਾਟ ਲਾਉਣ ਲੱਗਿਆ, ਤੁਹਾਨੂੰ ਇਸ ਸ਼ਾਟ ਤੋਂ ਪਤਾ ਲੱਗ ਜਾਣਾ ਵੀ ਇਸ ਘੋੜੇ ਬਾਰੇ ਅੱਜ ਆਪਾਂ ਗੱਲਬਾਤ ਕਰਨੀ ਆ। ਇਸ ਘੋੜੇ ਦੀ ਇਹ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋਈ ਸੀਗੀ। ਸੋ ਬਾਕੀ ਦੀਆਂ ਜਿਹੜੀਆਂ ਗੱਲਾਂ ਬਾਤਾਂ ਨੇ ਫਤਿਹ ਦੀ ਸਟੱਡ ਸਰਵਿਸ ਨੂੰ ਲੈ ਕੇ ਜਾਂ ਇਹਦੀ ਪਿੱਛੇ ਤੋਂ ਮਾਂ ਵਾਲੇ ਪਾਸਿਓਂ ਲਾਈਨ ਨੂੰ ਲੈ ਕੇ, ਰਿਜ਼ਲਟਾਂ ਨੂੰ ਲੈ ਕੇ, ਉਹ ਆਪਾਂ ਸਾਰੀ ਗੱਲਬਾਤ ਬਾਈ ਹਰਮਨ ਦੇ ਨਾਲ ਕਰਾਂਗੇ। ਤੇ ਵੀਡੀਓ ਦੇ ਵਿੱਚ ਜਿਹੜੇ ਬਾਈ ਦੇ ਘਰੇ ਤਿੰਨ ਇਹਦੇ ਬੱਚੇ ਖੜੇ ਆ, ਦੋ ਬਸ਼ੇਰੀਆਂ ਤੇ ਇੱਕ ਬਸ਼ੇਰਿਆ, ਉਹ ਵੀ ਆਪਾਂ ਦਿਖਾਵਾਂਗੇ। ਬਾਕੀ ਦੀ ਗੱਲਬਾਤ ਆ ਜਿਹੜੀ ਆਪਾਂ ਕਰਦੇ ਆਂ ਭਰਾਵਾਂ ਦੇ ਨਾਲ ਸਾਂਝੀ। ਆਜੋ ਫਿਰ ਸ਼ੁਰੂ ਕਰੀਏ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਬਾਈ ਵੀਰੇ।
ਹਰਮਨ ਵੀਰੇ, ਪਹਿਲਾਂ ਤਾਂ ਜਿੰਨੇ ਆਪਣੇ ਨਾਲ ਬੈਠੇ, ਜਿਵੇਂ ਬਾਪੂ ਜੀ ਬਾਰੇ ਤਾਂ ਮੈਂ ਦੱਸਤਾ, ਤੁਹਾਡੇ ਦਾਦਾ ਜੀ ਬਾਰੇ, ਤੁਹਾਡੇ ਡੈਡੀ ਬੈਠੇ ਇੱਧਰ, ਇਹਨਾਂ ਬਾਰੇ ਵੀ ਦੱਸਤਾ ਜੀ।
ਹਾਂਜੀ ਹਾਂਜੀ ਹਾਂਜੀ
ਬਾਕੀ ਜਿੰਨੇ ਆਪਣੇ ਸਰਕਲ ਦੇ ਬੈਠੇ ਆ ਬਾਈ, ਸਾਰੇ ਸਹਿਚਾਰ ਵਾਲੇ, ਦੱਸ ਦਿਓ ਇਹਨਾਂ ਬਾਰੇ ਇੰਟਰੋਡਿਊਸ।
ਹਾਂਜੀ ਇੱਧਰ ਆ ਤਾਂ ਮੇਰੇ ਤਾਇਆ ਜੀ ਹੈ ਜੀ।
ਹਾਂਜੀ ਬਾਈ।
ਠੀਕ ਹੈ, ਪਹਿਲਾਂ ਤੋਂ ਘੋੜੀਆਂ ਰੱਖਦੇ ਰਹੇ ਆ ਵੀਹ ਸਾਲ ਪਹਿਲਾਂ।
ਹਾਂਜੀ ਬਾਈ।
ਹਾਂਜੀ, ਹੁਣ ਇਹਨਾਂ ਤੋਂ ਆਪਾਂ ਨੂੰ ਸ਼ੌਂਕ ਪਿਆ ਹੋਇਆ।
ਠੀਕ ਹੈ ਬਾਈ।
ਆਹ ਵੀਰ ਆਪਣੇ ਪਿੰਡੋਂ ਆ, ਇਹਦੀਆਂ ਵੀ ਘੋੜੀਆਂ ਰੱਖੀਆਂ ਹੋਈਆਂ।
ਹਾਂਜੀ, ਓਕੇ ਬਾਈ।
ਆਹ ਅੰਕਲ ਹਰਵਿੰਦਰ ਦੇ ਪਾਪਾ।
ਠੀਕ ਹੈ ਬਾਈ।
ਠੀਕ ਹੈ ਜੀ, ਇਹ ਵੀ ਆਪਣੇ ਨਾਲ ਹੀ ਹੈਲਪ ਕਰਾਉਂਦੇ ਆ, ਘੋੜਾ ਸਾਂਭਦੇ ਆ।
ਹਾਂਜੀ ਬਾਈ।
ਉਹ ਮੇਰੇ ਤਾਇਆ ਜੀ ਆ, ਇਹਨਾਂ ਦੇ ਪਿਤ- ਪਿਤਾ ਜੀ।
ਠੀਕ ਹੈ ਬਾਈ।
ਠੀਕ ਹੈ ਜੀ।
ਤੇ ਪਿੱਛੇ ਆਪਣਾ ਗੁਰਜੀਤ ਬੈਠਾ ਬਾਈ, ਤੁਹਾਡਾ ਬ੍ਰਦਰ।
ਪਿੱਛੇ ਗੁਰਜੀਤ ਆ ਜੀ। ਆਹ ਦੋ ਬੰਦੇ ਇਹ ਵੀ ਘੋੜੇ ਦੇ ਮਾਲਕ ਹੀ ਆ, ਇਹੀ ਸਾਂਭਦੇ ਆ, ਇਹਨਾਂ ਸਿਰ ਤੇ ਹੀ ਘੋੜਾ।
ਹਾਂ, ਇਹ ਸਾਹਮਣੇ ਸਰ। ਠੀਕ ਹੈ ਬਾਈ।
ਠੀਕ ਆ, ਉਹ ਹਰਵਿੰਦਰ ਤੇ ਗੁਰਜੀਤ ਨੂੰ ਤਾਂ ਤੁਸੀਂ ਜਾਣਦੇ ਹੀ।
ਹਾਂਜੀ ਹਾਂਜੀ ਬਾਈ, ਅਕਸਰ ਹੀ ਸ਼ੋਆਂ ਤੇ ਇਹਨਾਂ ਨੂੰ ਭਰਾ ਦੂਜੇ ਵੀ ਜਾਣਦੇ ਆ।
ਹਾਂਜੀ।
ਤੇ ਵੈਸੇ ਤੁਸੀਂ ਆਪਾਂ ਭਰਾਵਾਂ ਨੂੰ ਦੱਸ ਦਈਏ ਵੀ ਤੁਸੀਂ ਵੈਸੇ ਫੋਰਨ ਦੇ ਵਿੱਚ ਰਹਿੰਦੇ ਹੋ ਬਾਈ।
ਹਾਂ ਵੀਰੇ, ਮੈਂ ਆਸਟ੍ਰੇਲੀਆ ਰਹਿੰਦਾ। ਮੈਂ ਤਾਂ ਮਾਘੀ ਮੇਲੇ ਕਰਕੇ ਹੀ ਆਇਆ ਸੀਗਾ ਤੇ ਘੋੜਾ ਸ਼ੋਅ 'ਚ ਪਾਉਣ ਕਰਕੇ ਇੱਥੇ ਆਇਆ ਸੀਗਾ।
ਠੀਕ ਹੈ ਬਾਈ। ਠੀਕ ਹੈ ਬਾਈ।
ਹਾਂਜੀ, ਵੈਸੇ ਮੈਂ ਬਾਹਰ ਹੀ ਰਹਿੰਦਾ।
ਵੈਸੇ ਆ ਹਰਵਿੰਦਰ ਤੇ ਬਾਈ ਗੁਰਜੀਤ ਵਰਗੇ ਸ਼ੋਆਂ ਸ਼ੋਆਂ ਤੇ ਤੇ ਦੇਖ ਰੇਖ ਇਹਦੀ ਇਹੀ ਕਰਦੇ।
ਹਾਂ ਹਾਂ ਵੀਰੇ, ਹਾਂ, ਹਰਵਿੰਦਰ ਹੋਰੇ ਹੀ ਸਾਂਭਦੇ ਆ, ਪੂਰੀ ਹੈਲਪ ਕਰਦੇ ਆ ਆਪਣੇ ਨਾਲ। ਇੱਕ ਮੁੰਡਾ ਇੱਥੇ ਆਇਆ ਨਹੀਂ ਅੱਜ, ਉਹ ਆ ਨਹੀਂ ਸਕਿਆ।
ਹਾਂਜੀ ਬਾਈ।
ਉਹ ਵੀ ਹਰਵਿੰਦਰ ਦੇ ਨਾਲ ਹੀ ਹੁੰਦਾ ਤੇ ਦੋਵੇਂ ਜਾਣੇ ਸ਼ੋਆਂ ਦੇ ਲੈ ਕੇ ਜਾਂਦੇ।
ਠੀਕ ਹੈ ਬਾਈ।
ਹਾਂਜੀ
ਹਰਮਨ ਵੀਰੇ, ਪਹਿਲਾਂ ਆਪਾਂ ਨਾ ਪਿੰਡ ਦਾ ਐਡਰੈਸ ਕਲੀਅਰ ਕਰ ਦਈਏ ਵੀ ਫਰੀਦਕੋਟ ਡਿਸਟ੍ਰਿਕਟ ਪੈ ਜਾਂਦੀ ਹੈ ਤੁਹਾਨੂੰ, ਵੀ ਮੇਨ ਹਾਈਵੇ ਤੋਂ ਕਿਹੜੇ ਪਾਸਿਓਂ ਆਵੇ ਬੰਦਾ, ਜੇ ਕਿਸੇ ਨੇ ਘੋੜੀ ਮੇਟ ਕਰਾਉਣੀ ਹੈ ਕਿਸੇ ਨੇ, ਲੋਕੇਸ਼ਨ ਕਲੀਅਰ ਕਰ ਦਿਓ।
ਹਾਂਜੀ ਵੀਰੇ, ਜੇ ਤਾਂ ਆਪਾਂ ਫਰੀਦਕੋਟ ਤੋਂ ਫਿਰੋਜ਼ਪੁਰ ਰੋਡ ਤੋਂ ਆਉਂਦੇ ਹਾਂ ਤਾਂ ਵਿਚਾਲੇ ਰਹਿ ਜਾਂਦਾ, ਫਰੀਦਕੋਟ ਤੋਂ ਫਿਰੋਜ਼ਪੁਰ ਤੋਂ ਪਿੱਛੇ ਹਟਵਾਂ ਥੋੜ੍ਹਾ ਜਿਹਾ ਪੰਜ ਕੁ ਕਿਲੋਮੀਟਰ, ਪਿੰਡ ਪੱਖੀ ਕਲਾਂ।
ਹਾਂਜੀ। ਠੀਕ ਹੈ ਬਾਈ। ਹਾਂਜੀ।
ਅਤੇ ਜੇ ਆਪਾਂ ਮੋਗੇ ਵਾਲੀ ਸਾਈਡ ਤੋਂ ਆਉਂਦੇ ਹਾਂ, ਮੁੱਦਕੀ ਤੋਂ ਦਸ ਕਿਲੋਮੀਟਰ ਰਹਿ ਜਾਂਦਾ ਵੀਰੇ।
ਠੀਕ ਹੈ ਬਾਈ।
ਹਾਂਜੀ।
ਠੀਕ ਹੈ ਜੀ।
ਸੋ ਹੁਣ ਆਪਾਂ ਗੱਲਬਾਤ ਕਰੀਏ ਫਤਿਹ ਦੀ ਸਟੱਡ ਸਰਵਿਸ ਨੂੰ ਲੈ ਕੇ ਕਰਦੇ ਹਾਂ ਆਪਾਂ ਬਾਅਦ ਚੋਂ ਗੱਲਬਾਤ ਆ ਜਿਹੜੀ। ਪਹਿਲਾਂ ਤੁਸੀਂ ਇਹਦੇ ਬਾਰੇ ਇਹ ਦੱਸ ਦਿਓ ਬਾਈ ਵੀ ਇਹ ਆਪਣੇ ਬਸ਼ੇਰਾ ਘਰ ਜਾਮਾ ਜਾਂ ਆਪਾਂ ਲਿਆ ਸੀਗਾ?
ਇਹ ਵੀਰੇ ਆਪਾਂ ਸਤਨਾਮ ਤੋਂ ਖਰੀਦਿਆ ਸੀ, ਪਿੰਡ ਰਾਜੇਆਣੇ ਤੋਂ।
ਅੱਛਾ ਬਾਈ,
ਉਦੋਂ ਸੱਤ ਕੁ ਮਹੀਨਿਆਂ ਦਾ ਵਛੇਰਾ ਸੀਗਾ ਵੀਰੇ ਇਹ।
ਠੀਕ ਆ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਬਾਈ ਦੇ ਘਰ ਦੀ ਘੋੜੀ ਸੀ?
ਨਹੀਂ ਵੀਰੇ, ਉਹਦੇ ਕੋਲੇ ਘੋੜੀ ਮਿਲਣ ਆਈ ਸੀ, ਉਹਦੇ ਕੋਲੇ ਆਪਦੇ ਕੋਲੇ ਘੋੜਾ ਰੱਖਿਆ ਹੋਇਆ ਸੀ ਉਸ ਟਾਈਮ।
ਹਾਂਜੀ ਬਾਈ,
ਹਾਂਜੀ, ਇਹ ਉਸ ਘੋੜੀ ਦੇ ਮਗਰ ਸੀ, ਉਹਨੂੰ ਪਸੰਦ ਆ ਗਿਆ ਤੇ ਉਹਨੇ ਖਰੀਦ ਲਿਆ, ਆਪਾਂ ਉਹਦੇ ਤੋਂ ਖਰੀਦਿਆ ਸੀ ਅੱਗੇ।
ਠੀਕ ਹੈ ਬਾਈ,
ਘੋੜੀ ਇਹਦੀ ਬਹੁਤ ਵੱਡੀ ਆ ਜੀ, ਇਹਦੀ ਮਾਂ ਤਰੇਹਠ ਤਰੇਹਠ ਇੰਚ ਤੋਂ ਬਾਹਰ ਆਈ, ਸੂਰੇ ਵਾਲੇ ਲਾਈਨ ਦੀ ਘੋੜੀ ਆ ਜੀ ਉਹ, ਬਹੁਤ ਵੱਡੀ।
ਠੀਕ ਹੈ ਜੀ।
ਹਾਂਜੀ ਹਾਂਜੀ, ਮੋਗੇ ਖੜੀ ਆ ਵੀਰੇ, ਆਪਾਂ ਦੇਖੀ ਸੀ ਘੋੜੀ ਉਹ।
ਅੱਛਾ, ਨੌਕਰੀ ਹੋਈ ਆ ਬਾਈ? ਠੀਕ ਹੈ ਜੀ, ਠੀਕ ਹੈ ਵੀਰੇ।
ਹਾਂਜੀ,
ਜਦੋਂ ਆਪਾਂ ਲਿਆ ਸੀ ਹਰਮਨ ਵੀਰੇ ਇਹ ਵਛੇਰਾ, ਤੇ ਉਦੋਂ ਕਿੰਨੇ ਚਿਰ ਦਾ ਸੀਗਾ?
ਉਦੋਂ ਵੀਰੇ ਇਹਦੀ ਉਮਰ ਸੱਤ ਕੁ ਮਹੀਨੇ ਸੀਗੀ ਜਦੋਂ ਆਪਾਂ ਖਰੀਦਿਆ ਸੀਗਾ।
ਅੱਛਾ, ਠੀਕ ਹੈ।
ਹਾਂਜੀ, ਉਹ ਲੋਪੋ ਵਾਲੇ ਵੀਰ ਨੇ ਵੀਡੀਓ ਪਾਈ ਸੀ ਇਹਦੀ, ਉਹ ਉਹਦੇ ਘੋੜੇ ਦਿਖਾਉਣ ਗਿਆ ਸੀ ਤੇ ਪਿੱਛੇ ਖੜਾ ਸੀਗਾ ਵੀਡੀਓ ਦੇ ਵਿੱਚ, ਤੇ ਵੀਡੀਓ ਦੇਖ ਕੇ ਆਪਾਂ ਨੂੰ ਪਸੰਦ ਆ ਗਿਆ ਤੇ ਆਪਾਂ ਜਾ ਕੇ ਸੌਦਾ ਕਰ ਲਿਆ।
ਅੱਛਾ ਜੀ। ਹੂੰ, ਠੀਕ ਹੈ ਬਾਈ, ਠੀਕ ਹੈ ਜੀ।
ਹਾਂਜੀ,
ਤੇ ਹੁਣ ਉਮਰ ਕਿੰਨੀ ਹੋ ਗਈ ਇਹਦੀ?
ਹੁਣ ਉਮਰ ਇਹਦੀ ਵੀਰੇ ਸਾਢੇ ਚਾਰ ਸਾਲ ਹੋ ਗਈ।
ਸਾਢੇ ਚਾਰ ਸਾਲ, ਠੀਕ ਹੈ ਜੀ।
ਹਾਂਜੀ
ਤੇ ਮੇਰਾ ਖਿਆਲ ਆ ਵੀ ਜਦੋਂ ਇੱਕ ਦੋ ਵਾਰ ਮੈਂ ਪਹਿਲਾਂ ਗੁਰਜੀਤ ਕੋਲੇ ਆਇਆ ਬਾਈ, ਜਿਵੇਂ ਹੁਣ ਤੋਂ ਅੱਜ ਤੋਂ ਚਾਰ ਕੁ ਸਾਲ ਪਹਿਲਾਂ ਦੀ ਆਪਾਂ ਗੱਲਬਾਤ ਕਰ ਲਈਏ, ਉਦੋਂ ਜੀ ਤੁਸੀਂ ਮੈਨੂੰ ਲੱਗਦਾ ਵੀ ਦੁਬਾਰੇ ਸ਼ੁਰੂਆਤ ਕੀਤੀ ਆ ਹਨਾ, ਘੋੜੀਆਂ ਜ਼ਿਆਦਾ ਉਦੋਂ ਰੱਖੀਆਂ, ਫਾਰਮ ਵੀ ਉਦੋਂ ਹੀ ਬਣਾਇਆ ਬਾਅਦ ਚੋਂ।
ਹਾਂਜੀ। ਹਾਂ ਵੀਰੇ, ਤੁਸੀਂ ਵੀਰੇ ਵੀਡੀਓ ਪਾਈ ਸੀ ਇੱਕ ਘੋੜੀ ਦੀ, ਗੁਰਪ੍ਰੀਤ ਜੈਮਲ ਵਾਲੇ ਕੋਲੇ ਘੋੜੀ ਸੀ ਵੀਰੇ ਚੰਬੀ, ਉਹ ਆਪਾਂ ਤੁਹਾਡੀ ਵੀਡੀਓ ਦੇਖ ਕੇ ਪਹਿਲੀ ਘੋੜੀ ਖਰੀਦੀ ਸੀਗੀ ਅੱਜ ਤੋਂ ਪੰਜ ਕੁ ਸਾਲ ਪਹਿਲਾਂ, ਸਾਢੇ ਚਾਰ ਸਾਲ ਪਹਿਲਾਂ।
ਹਾਂਜੀ ਬਾਈ, ਹਾਂਜੀ ਹਾਂਜੀ, ਠੀਕ ਹੈ ਬਾਈ, ਹਾਂਜੀ
ਹਾਂਜੀ, ਬਸ ਉਹਦੀ ਦੁਬਾਰਾ ਸ਼ੁਰੂਆਤ ਕੀਤੀ ਹੈ, ਉਦੋਂ ਛੇ ਸੱਤ ਮਹੀਨੇ ਬਾਅਦ ਆਪਾਂ ਆਹ ਵਛੇਰਾ ਲੈ ਲਿਆ ਸੀ।
ਹਾਂਜੀ ਬਾਈ।
ਹਾਂਜੀ
ਤੇ ਹੁਣ ਤਾਂ ਫਿਰ ਵਾਹਿਗੁਰੂ ਦੀ ਕਿਰਪਾ ਨਾਲ ਰੰਗ ਲੱਗਿਆ ਬਾਈ, ਫਾਰਮ ਬਹੁਤ ਸੋਹਣਾ ਬਣਿਆ, ਜਾਨਵਰ ਵੀ ਚੰਗੀ ਕਲੈਕਸ਼ਨ ਹੋਈ ਹੈ ਹਨਾ।
ਹਾਂਜੀ ਹਾਂਜੀ ਵੀਰੇ। ਹਾਂਜੀ ਵੀਰੇ, ਇਹ ਤਾਂ ਵਾਹਿਗੁਰੂ ਦੇ ਸਿਰ 'ਤੇ ਹੀ ਮਤਲਬ ਕਰਵਾਈ ਜਾਂਦਾ, ਆਪਣੇ ਤੋਂ ਹੋਈ ਜਾਂਦੇ ਆ ਕੰਮ ਸਾਰੇ।
ਹਾਂਜੀ ਬਾਈ, ਠੀਕ ਹੈ ਜੀ।
ਹਾਂਜੀ
ਤੇ ਹਾਈਟ ਬਾਈ ਕਿੰਨੀ ਕਰ ਗਿਆ ਫਤਿਹ ਜੇ ਹੁਣ ਆਪਾਂ ਦੇਖੀਏ ਇਹਦੀ ਤਾਂ?
ਵੀਰੇ, ਛਿਆਹਠ ਇੰਚ ਹਾਈਟ ਕਰ ਚੁੱਕਿਆ ਇਹ।
ਅੱਛਾ ਜੀ, ਠੀਕ ਹੈ ਜੀ।
ਹਾਂਜੀ
ਤੇ ਮਾਂ ਵੀ ਜਿਵੇਂ ਤੁਸੀਂ ਦੱਸਿਆ ਵੀ ਚੰਗੀ ਹਾਈਟ ਦੀ ਘੋੜੀ ਆ, ਸੋ ਪਿਓ ਤਾਂ ਇਹਦਾ ਰੌਲੀ ਵਾਲਾ ਅਰਜਨ ਆ ਗਿਆ ਬਾਈ।
ਹਾਂਜੀ, ਪਿਓ ਬਾਰੇ ਤਾਂ ਤੁਹਾਨੂੰ ਪਤਾ ਹੀ ਹੈ ਜੀ, ਲੈਜੈਂਡ ਘੋੜਾ, ਤੇ ਮਾਂ ਵੀ ਇਹਦੀ ਬਹੁਤ ਖੁੱਲ੍ਹੀ ਬਾਡੀ ਦੀ ਘੋੜੀ ਹੈ, ਤਰੇਹਠ ਇੰਚ ਦੀ ਘੋੜੀ ਹੈ ਜੀ, ਸੂਰੇ ਵਾਲੀ ਲਾਈਨ ਦੀ ਘੋੜੀ ਆ ਉਹ, ਪੂਰੀ ਸਾਫ਼ ਘੋੜੀ ਹੈ।
ਹਾਂਜੀ ਬਾਈ। ਹੂੰ, ਠੀਕ ਹੈ ਬਾਈ, ਠੀਕ ਹੈ ਜੀ।
ਹਾਂਜੀ,
ਤੇ ਸ਼ੋਆਂ ਨੂੰ ਲੈ ਕੇ ਜੇ ਆਪਾਂ ਗੱਲਬਾਤ ਕਰੀਏ ਬਾਈ, ਕਿੰਨੇ ਕੁ ਸ਼ੋਅ ਤੁਸੀਂ ਇਹਦੇ ਨਾਲ ਲਾ ਚੁੱਕੇ ਹੋ?
ਇਹਦੇ ਨਾਲ ਵੀਰੇ ਆਪਾਂ ਛੇ ਸ਼ੋਅ ਲਾਏ ਆ, ਦੋ ਦੰਦ ਤੋਂ ਲੈ ਕੇ ਹੁਣ ਤੱਕ ਵੱਡੇ ਘੋੜਿਆਂ ਤੱਕ।
ਹੂੰ, ਠੀਕ ਹੈ ਬਾਈ,
ਹਾਂਜੀ ਵੀਰੇ, ਬਹੁਤ ਵਧੀਆ ਰਿਜ਼ਲਟ ਰਿਹਾ ਬਹੁਤੇ ਸ਼ੋਆਂ ਦੇ ਵਿੱਚੋਂ, ਮਤਲਬ ਪਹਿਲੇ ਤਿੰਨ ਘੋੜਿਆਂ ਦੇ ਵਿੱਚ ਘੋੜਾ ਖੜਦਾ ਆਪਣਾ। ਹਾਂਜੀ ਹਾਂਜੀ।
ਠੀਕ ਹੈ ਬਾਈ। ਕਿਹੜੀ ਕਿਹੜੀ ਜਗ੍ਹਾ ਪਾਇਆ ਬਾਈ ਸ਼ੋਆਂ ਤੇ ਆਪਾਂ ਇਹ?
ਇਹ ਆ ਵੀਰੇ ਆਪਾਂ ਮੁਕਤਸਰ ਵੀ ਪਾਇਆ, ਫਰੀਦਕੋਟ, ਜਗਰਾਉਂ, ਹਨੂੰਮਾਨਗੜ੍ਹ।
ਹਾਂਜੀ, ਠੀਕ ਹੈ ਬਾਈ।
ਹਾਂਜੀ
ਤੇ ਜਿਵੇਂ ਮੈਂ ਭਰਾਵਾਂ ਨੂੰ ਦੱਸ ਕੇ ਹਟਿਆ ਵੀ ਇਸ ਬਾਰੇ ਤੀਜੀ ਪੋਜੀਸ਼ਨ ਆਈ ਆ, ਤੇ ਬਾਕੀ ਚਲੋ ਉਹ ਬਹੁਤਾ ਵੀਡੀਓ ਦੇ ਵਿੱਚ ਆਪਾਂ ਨੂੰ ਜ਼ਿਕਰ ਕਰਨ ਦੀ ਲੋੜ ਨਹੀਂ, ਜਿੰਨਾ ਕੁ ਮੈਂ ਤੇ ਗੁਰਜੀਤ ਨੇ ਡਿਸਕਸ ਕੀਤਾ ਸੀਗਾ ਵਾਲੇ ਸ਼ੋਅ ਦੇ ਵਿੱਚ, ਉਹਨਾਂ ਨੇ ਜਿਹੜੀ ਚੀਜ਼ ਮੈਂਸ਼ਨ ਕੀਤੀ ਬਾਈ ਕਹਿੰਦੇ ਵੀ ਅਸੀਂ ਤਾਂ ਵੀ ਕਦੇ ਆਪਾਂ ਕਦੇ ਕਿੰਤੂ ਪਰੰਤੂ ਰਿਜ਼ਲਟ ਨੂੰ ਲੈ ਕੇ ਕਰੀ ਨਹੀਂ, ਨਾ ਹੀ ਆਪਣਾ ਸੁਭਾਅ, ਪਰ ਜੋ ਕੁ ਗੱਲਾਂ ਉਹਨਾਂ ਨੇ ਵਿੱਚ ਉਹਦੇ 'ਚ ਮੈਂਸ਼ਨ ਕੀਤੀ ਵੀ ਇਹਦੇ 'ਚ ਤੀਜੀ ਪੋਜੀਸ਼ਨ ਤੇ ਆਉਣ ਦਾ ਕਾਰਨ ਸੀਗਾ, ਪਰ ਉਹ ਗੱਲਬਾਤ ਸਾਨੂੰ ਉਹਦੇ ਵਿੱਚ ਨਹੀਂ ਲੱਗੀ ਵੀ ਜਿਹੜੀ ਉਹਨਾਂ ਨੇ
ਹਾਂਜੀ ਹਾਂਜੀ। ਹਾਂ ਵੀਰੇ ਆਪਣਾ।
ਹਾਂਜੀ।
ਐਕਸਕਿਊਜ਼ ਦਿੱਤਾ।
ਇੱਕ ਨਾ ਵੀਰੇ, ਜਦੋਂ ਘੋੜਾ ਪਹਿਲੇ ਨੰਬਰਾਂ 'ਚ ਜਾਂਦਾ ਤਾਂ ਕੰਪੀਟੀਸ਼ਨ ਬਹੁਤ ਜ਼ਿਆਦਾ ਵਧ ਜਾਂਦਾ, ਅੱਧੇ ਅੱਧੇ ਪੁਆਇੰਟ ਕਰਕੇ ਘੋੜਾ ਇੱਕ ਪੋਜੀਸ਼ਨ ਪਿੱਛੇ ਹੋ ਜਾਂਦਾ।
ਹਾਂਜੀ ਬਾਈ। ਹਾਂਜੀ
ਵੈਸੇ ਉਹਨਾਂ ਨੇ ਜਿਹੜੀਆਂ ਚੀਜ਼ਾਂ ਮੈਂਸ਼ਨ ਕੀਤੀਆਂ, ਉਹ ਚੀਜ਼ਾਂ ਘੋੜੇ ਦੇ ਵਿੱਚ ਹੈ ਨਹੀਂ ਗੀਆਂ।
ਹਾਂ ਹਾਂ, ਜਿਹਨਾਂ ਨੇ ਜਿਹੜਾ ਉਹਨਾਂ ਨੇ ਕੋਈ ਫਾਲਟ ਕੱਢਿਆ ਉਹ ਤਾਂ ਆਮ ਕਲੀਅਰ ਹੁੰਦਾ, ਚਲੋ ਆਪਾਂ ਵੀਡੀਓ ਦੇ ਵਿੱਚ ਤਾਂ ਕੀ ਜ਼ਿਕਰ ਕਰਨਾ, ਪਰ ਆਪਾਂ ਨੂੰ ਆਪ ਨੂੰ ਸੰਤੁਸ਼ਟੀ ਹੋ ਗਈ।
ਅਤੇ ਹਾਂਜੀ। ਹਾਂਜੀ ਹਾਂਜੀ।
ਗੁਰਜੀਤ ਕਹਿੰਦਾ ਵੀ ਅਸੀਂ ਜਦੋਂ ਉਹਨਾਂ ਤੋਂ ਸ਼ੀਟ ਮੰਗੀ ਸੀ ਵੀ ਦੱਸ ਦਿਓ ਸਾਨੂੰ, ਵੀ ਉਹ ਕਹਿੰਦੇ ਵੀ ਇਹ ਸ਼ੀਟ ਤਾਂ ਤੁਹਾਨੂੰ ਨਹੀਂ ਦੇ ਸਕਦੇ, ਪਰ ਵੈਸੇ ਦੱਸ ਦੇਣ।
ਹਾਂਜੀ। ਹਾਂ, ਸ਼ੀਟ ਨਹੀਂ ਦੇ ਸਕਦੇ ਪਰ ਉਹ।
ਹਨੂੰਮਾਨਗੜ੍ਹ ਵਾਲੇ ਸ਼ੋਅ ਤੇ ਗੁਰਜੀਤ, ਹੂੰ ਹਨੂੰਮਾਨਗੜ੍ਹ ਵਾਲੇ ਸ਼ੋਅ ਦੀ ਗੱਲ ਆ।
ਹਾਂਜੀ, ਹਨੂੰਮਾਨ।
ਪਰ ਉਹ ਚਲੋ ਆਪਾਂ ਤਾਂ ਉੱਥੇ ਚਲੋ ਕੋਈ ਉੱਦਾਂ ਦਾ ਨਹੀਂ ਸੀਗਾ ਆਪਣੇ ਕੋਈ ਡਿਸਪਿਊਟ ਜਾਂ ਹੋਰ, ਪਰ ਆਪਾਂ ਨੂੰ ਉਸ ਗੱਲ ਨਾਲ ਕਲੀਅਰ ਹੋ ਗਿਆ ਵੀ ਇਹਦੀ ਕਿਹੜੀ ਪੋਜੀਸ਼ਨ ਲੱਗਣੀ ਚਾਹੀਦੀ ਸੀ, ਹਨਾ, ਕਿਉਂਕਿ ਉਹ ਜਿਹੜਾ ਰੀਜਨ ਉਹਨਾਂ ਨੇ ਦਿੱਤਾ ਸੀਗਾ ਉੱਦਾਂ ਦੀ ਕੋਈ ਗੱਲਬਾਤ ਨਹੀਂ ਹੈਗੀ।
ਹਾਂਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ। ਹਾਂ, ਆਪਣਾ ਵੀਰੇ ਉੱਦਾਂ ਦਾ ਸੁਭਾਅ ਹੀ ਨਹੀਂ ਗਾ ਵੀ ਆਪਾਂ ਕਿਸੇ ਨਾਲ ਜਾ ਕੇ ਝਗੜਾ ਕਰੀਏ।
ਹਾਂਜੀ ਬਾਈ।
ਆਪਾਂ ਤਾਂ ਘੋੜਾ ਉੱਥੇ ਦਿਖਾਉਣ ਗਏ ਹਾਂ, ਆਪਣਾ ਕੰਮ ਆ ਦਿਖਾਉਣਾ ਅਤੇ ਉਹਨਾਂ ਨੂੰ ਪੁੱਛਣਾ ਵੀ ਸਾਡੇ ਕਿੱਥੇ ਘੋੜਾ ਸਾਡਾ ਪਿੱਛੇ ਰਹਿ ਸਕਦਾ।
ਹਾਂਜੀ ਹਾਂਜੀ ਹਾਂਜੀ
ਜਿਹੜਾ ਕੁਛ ਉਹਨਾਂ ਨੇ ਦੱਸਿਆ ਉਸ ਮੁਤਾਬਿਕ ਆਪਣਾ ਘੋੜਾ ਮਤਲਬ ਸਹੀ ਸੀਗਾ।
ਹਾਂਜੀ ਹਾਂਜੀ
ਜਿਹੜੀਆਂ ਚੀਜ਼ ਕਮੀਆਂ ਉਹਨਾਂ ਨੇ ਕੱਢੀਆਂ, ਉਹ ਕਮੀਆਂ ਘੋੜੇ ਦੇ ਵਿੱਚ ਨਹੀਂ ਗੀਆਂ।
ਠੀਕ ਹੈ ਜੀ।
ਹਾਂਜੀ।
ਚਲੋ ਆਪਾਂ ਨੂੰ ਸੰਤੁਸ਼ਟੀ ਹੋ ਗਈ ਵੀ ਆਪਣਾ ਘੋੜਾ ਕਿੱਥੇ ਸਟੈਂਡ ਕਰਦਾ ਸੀ, ਹਨਾ।
ਹਾਂਜੀ।
ਠੀਕ ਹੈ ਜੀ ਬਾਈ। ਬਾਕੀ ਇਹਦੀ ਆਪਾਂ ਬਾਈ ਮੇਲੇ ਵੇਲੇ ਗੁਰਜੀਤ ਮੇਰਾ ਖਿਆਲ ਕਦੋਂ ਪਾਈ ਸੀ ਉਹ ਰੀਲ, ਇੱਕ ਪਹਿਲਾਂ ਪਾਈ ਆ ਜਿਹੜੀ?
ਹਾਂਜੀ ਬਈ, ਉਹ ਸਤਾਰਾਂ ਦਸੰਬਰ ਨੂੰ ਆਪਾਂ ਵੀਡੀਓ ਪਾਈ ਸੀ ਅਤੇ ਉਹ ਲੋਕਾਂ ਨੇ ਬਹੁਤ ਪਸੰਦ ਕੀਤਾ। ਉਹ ਤੋਂ ਬਾਅਦ ਬਹੁਤ ਹੀ ਵਧੀਆ ਰਿਸਪੌਂਸ ਮਿਲਿਆ ਘੋੜੇ ਨੂੰ, ਬਹੁਤ ਫੋਨ ਆਏ ਘੋੜੀ ਮਿਲਾਉਣ ਬਾਰੇ ਅਤੇ ਹਨੂੰਮਾਨਗੜ੍ਹ ਸ਼ੋਅ 'ਤੇ ਜਾ ਕੇ ਬਹੁਤ ਜਾਣਿਆਂ ਨੇ ਪਛਾਣਿਆ, ਜਿਹੜੇ ਨਹੀਂ ਨਾਲ ਜੁੜੇ ਸੀ। ਅੱਧੇ ਆਪਣੇ ਪੇਜ 'ਤੇ ਜੁੜੇ ਹੋਏ, ਫਤਿਹ ਸਟੇਬਲ ਆਪਣਾ ਪੇਜ ਹੈ ਇੰਸਟਾਗ੍ਰਾਮ 'ਤੇ, ਅਤੇ ਜਿਹੜੇ ਨਾਲ ਨਹੀਂ ਜੁੜੇ ਹੋਏ ਸੀ ਉਹਨਾਂ ਨੇ ਵੀ ਬਹੁਤ ਪਸੰਦ ਕੀਤਾ ਕਿ ਆਹ ਘੋੜਾ ਪਤਾ ਲੱਗ ਗਿਆ ਵੀ ਇੱਥੇ ਖੜ੍ਹਾ।
ਠੀਕ ਹੈ ਜੀ। ਹਾਂਜੀ।
ਇਹਦੇ ਬਾਰੇ ਪਹਿਲਾਂ ਪੂਰੀ ਜਾਣਕਾਰੀ ਨਹੀਂ ਸੀ ਕਿਉਂਕਿ ਇਹਦੀ ਪਹਿਲੀ ਵੀਡੀਓ ਆ, ਆਹ ਵੀਡੀਓ 'ਤੇ ਲਾਂਚ ਹੀ ਹੋਇਆ ਜੀ।
ਠੀਕ ਹੈ ਬਾਈ।
ਹਾਂਜੀ ਹਾਂਜੀ।
ਗੁਰਜੀਤ ਵੀਰੇ, ਇੱਕ ਚਲੋ ਉਹ ਮੰਨ ਲਓ ਉਦੋਂ ਆਪਾਂ ਪਹਿਲਾਂ ਕੁਛ ਦਿਨ ਪਹਿਲਾਂ ਹਨੂੰਮਾਨਗੜ੍ਹ ਸ਼ੋਅ ਦੇ ਨੇੜੇ ਦੀ ਫੋਟੋਗ੍ਰਾਫੀ ਕੀਤੀ ਸੀ, ਵੀਡੀਓ ਆਪਾਂ ਪਹਿਲਾਂ ਹੀ ਸ਼ੇਅਰ ਕਰਨ ਲੱਗੇ ਹਾਂ ਭਰਾਵਾਂ ਦੇ ਨਾਲ।
ਹਾਂਜੀ ਹਾਂਜੀ।
ਇੱਕ ਥੋੜ੍ਹਾ ਜਿਹਾ ਹੁਣ ਇਹ ਕਲੀਅਰ ਕਰ ਦਿਓ ਵੀ ਜਿਹੜੀ ਹੁਣ ਇਹਦੀ ਸਟੱਡ ਸਰਵਿਸ ਆ, ਪਹਿਲਾਂ ਫੀਸ ਕਿੰਨੀ ਰੱਖੀ ਵੀ ਸੀ, ਹੁਣ ਉਨੀ ਹੀ ਰੱਖੀ ਆ ਜਾਂ ਕੀ ਸਿਸਟਮ ਚੱਲ ਰਿਹਾ ਇਹਦਾ?
ਬਈ ਨਵੰਬਰ ਤੋਂ ਪਹਿਲਾਂ ਇਹਦੀ ਫੀਸ ਪੰਦਰਾਂ ਹਜ਼ਾਰ ਸੀਗੀ ਜੀ, ਅਤੇ ਹਨੂੰਮਾਨਗੜ੍ਹ ਸ਼ੋਅ ਤੋਂ ਆਪਾਂ ਕੋਈ ਚਾਰ ਪੰਜ ਦਿਨ ਪਹਿਲਾਂ ਹੀ, ਮੰਨ ਲਓ ਕਿ ਨਵੰਬਰ ਤੋਂ ਬਾਅਦ ਦਸੰਬਰ ਦੇ ਨੇੜੇ ਆਪਾਂ ਇਹਦੀ ਇੱਕੀ ਹਜ਼ਾਰ ਫੀਸ ਕਰਤੀ ਸੀ ਅਤੇ ਇੱਕੀ ਹਜ਼ਾਰ ਫੀਸ 'ਤੇ ਚੱਲੂਗਾ ਜੀ ਆਹ ਹੁਣ ਵੀ।
ਹਾਂਜੀ। ਠੀਕ ਹੈ। ਠੀਕ ਹੈ ਬਾਈ।
ਹਾਂਜੀ।
ਠੀਕ ਹੈ ਜੀ।
ਅਤੇ ਇੱਕੀ ਹਜ਼ਾਰ ਫੀਸ ਵਿੱਚ ਆਏਂ ਨਹੀਂ ਗਾ ਕਿ ਇਹਨੂੰ ਵੀ ਦੋ ਮਹੀਨੇ ਜੰਪ ਦੇਵਾਂਗੇ ਘੋੜੀ ਨੂੰ, ਤਿੰਨ ਮਹੀਨੇ ਜੰਪ ਦੇਵਾਂਗੇ।
ਹਾਂਜੀ।
ਬਸ ਬਈ ਬੰਦਾ ਘੋੜੀ ਵਾਲਾ ਦਿਲ ਵਾਲਾ ਹੋਵੇ, ਘੋੜੀ ਨੂੰ ਡਾਕਟਰ ਨੂੰ ਸਹੀ ਦਿਖਾਵੇ, ਸਹੀ ਚੈੱਕ ਕਰਾ ਕੇ ਲਿਆਵੇ, ਜਿੰਨਾ ਚਿਰ ਘੋੜੀ ਗੱਭਣ ਨਹੀਂ ਰਹਿੰਦੀ ਆਪਾਂ ਘੋੜਾ ਛੱਡਾਂਗੇ।
ਠੀਕ ਹੈ ਬਾਈ।
ਉਹ ਜਿਹਾ ਕੋਈ ਚੱਕਰ ਨਹੀਂ ਗਾ ਕਿ ਬੰਦਾ ਬਾਅਦ 'ਚੋਂ ਘੋੜੀ ਲਿਆ ਤਿੰਨ ਮਹੀਨੇ ਮੱਥੇ ਵੱਟ ਪਾਵਾਂਗੇ, ਉਹ ਜਿਹੀ ਕੋਈ ਗੱਲ ਨਹੀਂ ਬਈ, ਜਿਵੇਂ ਪਹਿਲਾਂ ਮਿਲੇ ਉਵੇਂ ਮਿਲਾਂਗੇ ਦੂਜੀ ਵਾਰੀ।
ਠੀਕ ਹੈ ਬਾਈ। ਠੀਕ ਹੈ। ਠੀਕ ਹੈ ਜੀ।
ਹਾਂਜੀ।
ਸੋ ਇੱਕ ਹਰਮਨ ਵੀਰੇ, ਜਿਵੇਂ ਮੰਨ ਲਓ ਆਪਣੇ ਫਾਰਮ ਦੇ ਉੱਤੇ ਜਿਵੇਂ ਤਿੰਨ ਰਿਜ਼ਲਟ ਆ ਚੁੱਕੇ ਆ ਇਹਦੇ, ਉਹਨਾਂ ਬਾਰੇ ਕਲੀਅਰ ਕਰ ਦਿਓ।
ਹਾਂਜੀ।
ਜਿਵੇਂ ਇੱਕ ਤਾਂ ਘੋੜੀ, ਇੱਕ ਹੀ ਘੋੜੀ ਤੋਂ ਦੋ ਬੱਚੇ ਆਏ ਆ ਬਾਈ, ਦੋ ਵਛੇਰੀਆਂ ਆਈਆਂ ਨੇ ਜਿਹੜੀਆਂ।
ਹਾਂ ਵੀਰੇ, ਉਹ ਜਿਹੜੀ ਚੰਬੀ ਘੋੜੀ ਤੁਸੀਂ ਪਹਿਲਾਂ ਦੇਖੀ ਆ ਵੀਡੀਓ ਦੇ ਵਿੱਚ, ਉਹ ਆਪਣੇ ਆਪਾਂ ਖਰੀਦੀ ਸੀ ਵੀਰੇ ਮੁਕਤਸਰ ਮੇਲੇ ਤੋਂ।
ਹਾਂਜੀ ਬਾਈ। ਹੂੰ।
ਉਹਦੇ ਮਗਰ ਜਿਹੜੀਆਂ ਦੋਵੇਂ ਵਛੇਰੀਆਂ, ਉਹ ਆਪਣੇ ਫਤਿਹ ਘੋੜੇ ਦੀਆਂ ਹੀ ਬੱਚੀਆਂ ਦੋਵੇਂ।
ਅੱਛਾ ਜੀ।
ਹਾਂਜੀ, ਇੱਕ ਦੀ ਉਮਰ ਸਤਾਰਾਂ ਕੁ ਮਹੀਨੇ ਆ ਜੀ, ਦੂਜੀ ਦੀ ਪੰਜ ਮਹੀਨੇ ਉਮਰ ਆ ਜੀ।
ਹਾਂਜੀ। ਠੀਕ ਹੈ ਬਾਈ।
ਹਾਂਜੀ, ਉਹ ਉਹ ਘੋੜੀ ਨੇ ਮੰਨ ਲਓ ਆਪਣੇ ਕੋਲੇ ਚਾਰ ਪੰਜ ਬੱਚੇ ਪਹਿਲਾਂ ਵੀ ਦਿੱਤੇ ਆ, ਨੁਕਰਾ ਹੀ ਸੂਈ ਆ ਅਤੇ ਬਹੁਤ ਵਧੀਆ ਰਿਜ਼ਲਟ ਘੋੜੇ ਦਾ ਵੀ ਅਤੇ ਘੋੜੀ ਦਾ ਵੀ।
ਹਾਂਜੀ ਬਾਈ। ਠੀਕ ਹੈ ਬਾਈ।
ਹਾਂਜੀ।
ਬਸ ਸਪੋਰਟਲੈਸ ਬੱਚੇ ਬਹੁਤ ਚੰਗੇ ਘੋੜੀ ਵੀ ਦਿੰਦੀ ਹੈ। ਬਾਕੀ ਜੇ ਆਪਾਂ ਕੱਦ ਕਾਠ ਵਾਲੀ ਗੱਲਬਾਤ ਕਰ ਲਈਏ, ਦੇਖੋ ਘੋੜੀ ਦਰਮਿਆਨੀ ਆ, ਪਰ ਰਿਜ਼ਲਟ ਘੋੜੀ ਦਾ ਵੀ ਬਹੁਤ ਵਧੀਆ। ਤੇ ਦੋਨੇ ਵਾਰੀ ਦੇਖੋ ਜਿਵੇਂ ਲਾਸਟ ਸੂਏ ਇਸੇ ਤੋਂ ਸੂਈ ਆ ਫਤਿਹ ਤੋਂ, ਬਸ਼ੇਰੀਆਂ ਬਹੁਤ ਚੰਗੀਆਂ ਦਿੱਤੀਆਂ ਨੇ ਬਾਈ।
ਹਾਂਜੀ। ਹਾਂ ਵੀਰੇ, ਘੋੜੀ ਆਪ ਵੀਰੇ ਅਠਵੰਜਾ ਕੁ ਇੰਚ ਦੀ ਘੋੜੀ ਆ, ਪਰ ਉਹਦੀ ਵਛੇਰੀ ਸਤਾਰਾਂ ਮਹੀਨਿਆਂ ਦੀ ਹੁਣ ਸੱਠੋਂ ਬਾਹਰ ਹੋ ਚੁੱਕੀ ਆ।
ਹੂੰ। ਠੀਕ ਹੈ ਬਾਈ।
ਹਾਂਜੀ, ਇਕਾਹਠ ਇੰਚ ਆਪਾਂ ਕਹਿ ਦਈਏ।
ਹਾਂਜੀ ਹਾਂਜੀ।
ਹਾਂਜੀ।
ਬਾਕੀ ਹਾਈਟ ਦੇ ਨਾਲ ਨਾਲ ਬਾਡੀ ਸਟਰਕਚਰ ਵੀ ਦੋਨਾਂ ਬਸ਼ੇਰੀਆਂ ਦਾ ਚੰਗਾ ਬਾਈ।
ਕੰਨ ਕਨੌਤੀ ਬਹੁਤ ਸੋਹਣੀ ਆ ਵੀਰੇ, ਬਹੁਤ ਬਰੀਕੀਆਂ ਵਛੇਰੀਆਂ ਦੇ ਵਿੱਚ। ਜਿਹੜੀ ਤੁਸੀਂ ਨਿੱਕੀ ਵਛੇਰੀ ਦੇਖ ਰਹੇ ਆ, ਇਹ ਜ਼ਿਆਦਾ ਸੋਹਣੀ ਆ, ਇਹਦੇ 'ਚ ਜ਼ਿਆਦਾ ਬਰੀਕੀਆਂ ਜਮਾਂ ਘੋੜੇ ਦੇ ਉੱਪਰ ਹੀ ਗਈ ਆ।
ਹਾਂਜੀ ਬਾਈ। ਹੂੰ। ਹਾਂ, ਬਾਕੀ ਇੱਕ ਚੀਜ਼ ਹੋਰ ਦੇਖੀ ਆ ਬਾਈ, ਜਿਵੇਂ ਜਿਹੜੀ ਇਹ ਅਰਜਨ ਰੌਲੀ ਵਾਲੇ ਵਾਲੀ ਬਲੱਡ ਲਾਈਨ ਆ ਗਈ ਸਾਲੀ ਵਾਲੀ ਬਾਈ, ਇਹਦੇ 'ਚ ਬਿਊਟੀ ਬਹੁਤ ਆਉਂਦੀ ਆ। ਉਸ ਤੋਂ ਅੱਗੇ ਜੇ ਆਪਾਂ ਅਰਜਨ ਤੋਂ ਬਾਅਦ ਇਹਨੂੰ ਦੇਖ ਲਈਏ ਬਾਈ, ਤਾਂ ਕੰਨ ਦੀ ਜਿਹੜੀ ਕੁਆਲਿਟੀ ਆਉਂਦੀ ਹੈ, ਕੰਨ ਬਹੁਤ ਜ਼ਿਆਦਾ ਛੋਟੀ ਬਸ਼ੇਰੀ ਦਾ ਛੋਟਾ ਆ ਬਾਈ, ਕੁੰਡੀ ਕਾਂਡੀ ਬਹੁਤ ਆ।
ਹਾਂ ਵੀਰੇ, ਬਹੁਤ ਛੋਟਾ ਕੰਨ ਆ ਅਤੇ ਕੁੰਡੀਦਾਰ ਕੰਨ ਆ, ਪੂਰਾ ਸ਼ੌਕੀਨ ਕੰਨ ਆ।
ਹੂੰ।
ਹਾਂਜੀ।
ਠੀਕ ਆ ਬਾਈ। ਤੇ ਜਿਹੜੀ ਹੁਣ ਬਾਈ ਆਪਣੀ ਇੱਕ ਬਸ਼ੇਰੀ ਸੂਈ ਹੈਗੀ ਪ੍ਰਤਾਪ ਘੋੜੇ ਦੀ ਬੱਚੀ।
ਹਾਂਜੀ ਵੀਰੇ, ਉਹ ਪਹਿਲਣ ਘੋੜੀ ਆ ਜੀ, ਪਹਿਲਣ ਵਛੇਰੀ ਆ।
ਹਾਂਜੀ ਬਾਈ।
ਹਾਂ, ਉਹ ਆਪਣੇ ਘੋੜੇ ਤੋਂ ਸੂਈ ਆ ਜੀ, ਮਗਰ ਉਹਦੇ ਵਛੇਰਾ ਬਹੁਤ ਸ਼ੌਕੀਨ ਕੰਨ ਦਾ, ਸਾਰੇ ਪਾਸੇ ਪੂਰਾ ਬਣਦਾ।
ਹੂੰ।
ਉਹਨੂੰ ਆਪਾਂ ਵੱਡਾ ਘੋੜਾ ਬਣਾਵਾਂਗੇ ਜੀ, ਤੁਹਾਨੂੰ ਆਪਣੇ ਪੇਜ 'ਤੇ ਉਹਦੀਆਂ ਵੀਡੀਓ ਆਉਣਗੀਆਂ।
ਠੀਕ ਹੈ। ਹੂੰ। ਠੀਕ ਹੈ ਬਾਈ।
ਅਤੇ ਇੱਕ ਵੀਰੇ ਆਪਣੇ ਬੱਚਿਆਂ ਦੇ ਵਿੱਚ ਆਪਾਂ ਉਮਰ ਦਾ ਕਦੇ ਵੀ ਝੂਠ ਨਹੀਂ ਮਾਰਦੇ, ਹਰ ਇੱਕ ਉਹਨਾਂ ਦੀ ਫੋਟੋ ਵੀਡੀਓ ਪੇਜ 'ਤੇ ਪੈਂਦੀ ਰਹਿੰਦੀ ਆ।
ਹੂੰ। ਹਾਂਜੀ ਬਾਈ। ਠੀਕ ਹੈ ਜੀ।
ਹਾਂਜੀ, ਜਦੋਂ ਜੰਮਦੇ ਤੋਂ ਲੈ ਕੇ ਹੁਣ ਤੱਕ ਜਿੰਨੇ ਵੀ ਉਮਰ ਦੱਸਾਂਗੇ ਜਮਾਂ ਪੂਰੇ ਦਿਨ ਹੋਣਗੇ, ਇਹ ਨਹੀਂ ਵੀ ਦਸ ਦਿਨ ਵੱਧ ਦੱਸ ਤੇ ਘੱਟ ਦੱਸ।
ਠੀਕ ਹੈ ਬਾਈ।
ਹਾਂਜੀ।
ਇਹ ਬੱਚਾ ਬਾਈ ਕਿੰਨੇ ਦਿਨਾਂ ਦਾ ਹੋ ਗਿਆ ਹੁਣ ਬਸ਼ੇਰਾ
ਇਹ ਵੀਰੇ ਹੁਣ ਵੀਹਾਂ ਕੁ ਦਿਨਾਂ ਦਾ ਵਛੇਰਾ ਹੋ ਗਿਆ।
ਅੰਦਾਜ਼ਾ? ਅੱਛਾ, ਠੀਕ ਹੈ ਬਾਈ।
ਹਾਂਜੀ।
ਘੋੜੀ ਵੀ ਵੈਸੇ ਚੰਗੀ ਆ ਬਾਈ, ਲੱਕੜ ਵਾਲਾ ਪ੍ਰਤਾਪ ਘੋੜਾ ਜਿਹੜਾ ਪੂਰਾ ਹੋ ਗਿਆ ਉਸੇ ਦੀ ਹੈ ਨਾ ਇਹ?
ਹਾਂਜੀ। ਹਾਂਜੀ, ਉਸੇ ਦੀ ਧੀ ਹੈ ਜੀ।
ਠੀਕ ਹੈ ਬਾਈ। ਬਾਕੀ ਵੀਰੇ ਜੇ ਹੋਰ ਕੋਈ ਗੱਲਬਾਤ ਆਪਾਂ ਜਿਵੇਂ ਬਾਈ ਨੇ ਗੁਰਜੀਤ ਨੇ ਸਟੱਡ ਸਰਵਿਸ ਨੂੰ ਲੈ ਕੇ ਤਾਂ ਕਲੀਅਰ ਕਰ ਹੀ ਦਿੱਤੀ ਵੀ ਫੀਸ ਵੀ ਬਹੁਤ ਜੈਨੂਅਨ ਰੱਖੀ ਆ ਤੁਸੀਂ।
ਹਾਂਜੀ। ਹਾਂਜੀ, ਫੀਸ ਵੀਰੇ ਜੈਨੂਅਨ ਆ, ਫੀਸ ਨਾਲ ਆਪਾਂ ਨੂੰ ਕੋਈ ਮਤਲਬ ਨਹੀਂ ਗਾ ਬਾਹਲਾ ਹੈ ਨਾ, ਆਪਾਂ ਤਾਂ ਸ਼ੌਂਕ ਨੂੰ ਹੀ ਘੋੜਾ ਰੱਖਿਆ।
ਠੀਕ ਹੈ ਬਾਈ। ਹੂੰ।
ਹਾਂ, ਬਾਪੂ ਸਾਡੇ ਨੇ ਪੁੱਤਾਂ ਵਾਂਗੂ ਹੀ ਪਾਲਿਆ ਹੋਇਆ ਘੋੜੇ ਨੂੰ।
ਠੀਕ ਹੈ ਬਾਈ।
ਫੀਸ ਨਾਲ ਆਪਾਂ ਨੂੰ ਕੋਈ ਬਾਹਲਾ ਮਤਲਬ ਨਹੀਂ ਗਾ।
ਹੂੰ।
ਕੋਈ ਵਧੀਆ ਬੰਦਾ ਆਊਗਾ, ਆਪਾਂ ਬੰ ਮਤਲਬ ਉਵੇਂ ਹੀ ਮਿਲਾਂਗੇ, ਜਿਵੇਂ ਪਹਿਲੀ ਵਾਰ ਮਿਲੇ ਅਤੇ ਦਸਵੀਂ ਵਾਰ ਵੀ ਉਵੇਂ ਹੀ ਮਿਲਾਂਗੇ।
ਠੀਕ ਹੈ ਬਾਈ।
ਹਾਂਜੀ।
ਇੱਕ ਚੀਜ਼ ਹੋਰ ਨੋਟ ਕੀਤੀ ਸਰਵਣ ਵੀਰੇ ਮੈਂ, ਜਦੋਂ ਆਪਾਂ ਮੰਨ ਲਓ ਪਹਿਲਾਂ ਵੀ ਇਹਦੀ ਫੋਟੋਗ੍ਰਾਫੀ ਕੀਤੀ ਇੱਕ ਦਿਨ ਤੇ ਅੱਜ ਵੀ ਉਹਨੂੰ ਗਰਾਊਂਡ ਦੇ ਵਿੱਚ ਤੁਹਾਡੇ ਪਿੰਡ ਵਾਲੇ 'ਚ ਲੈ ਕੇ ਗਏ ਆ, ਮੰਨ ਲਓ ਪਿੰਡ ਵਾਲੇ ਸਾਰੇ ਸੱਜਣਾਂ ਦਾ ਬਹੁਤ ਮੰਨ ਲਓ ਇਸ ਚੀਜ਼ ਦਾ ਮਾਣ ਮਹਿਸੂਸ ਕਰਦੇ ਆ ਵੀ ਚਲੋ ਸਾਡੇ ਪਿੰਡ ਦਾ ਘੋੜਾ ਉੱਥੇ ਵੀ ਜਦੋਂ ਮਿਲਦੇ ਕਰਦੇ ਆ ਉਹਨਾਂ ਨੂੰ ਖੁਸ਼ੀ ਹੁੰਦੀ ਹੈ ਨਾ।
ਹਾਂਜੀ। ਹਾਂਜੀ ਵੀਰੇ, ਸਾਰਾ ਪਿੰਡ ਆਪਣੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਤੁਰਦਾ।
ਹੂੰ।
ਹਾਂ, ਉਹ ਜਿਹਾ ਕੋਈ ਚੱਕਰ ਨਹੀਂ ਗਾ, ਸਾਰੇ ਜਣੇ ਘੋੜੇ ਨੂੰ ਪਿਆਰ ਦਿੰਦੇ ਆ ਜੀ।
ਠੀਕ ਹੈ ਬਾਈ। ਤੇ ਕਿੰਨੀਆਂ ਕੁ ਘੋੜੀਆਂ ਹੁਣ ਤੱਕ ਇਹ ਤੋਂ ਮੇਟ ਕਰਾਤੀਆਂ ਆਪਾਂ?
ਆਪਾਂ ਇਹਦੇ ਤੋਂ ਜੀ ਹੁਣ ਤੱਕ ਸੱਤਰ ਪਝੱਤਰ ਘੋੜੀਆਂ ਮੇਡ ਕਰਵਾਤੀਆਂ।
ਹੂੰ।
ਹੁਣ ਇਹਦੇ ਅੱਗੇ ਜੀ ਲੜੀਵਾਰੀ ਇਹਦੇ ਰਿਜ਼ਲਟ ਆਉਣੇ ਆ ਜੀ।
ਠੀਕ ਹੈ ਬਾਈ।
ਹਾਂਜੀ, ਵੀਹ ਬਾਈ ਰਿਜ਼ਲਟ ਇਹਦੇ ਇਕੱਠੇ ਆਉਣਗੇ ਜੀ।
ਹੂੰ। ਆ ਮੰਨ ਲਓ ਹਜੇ ਪੰਜ ਕੁ ਸਾਲ ਦੇ ਨੇੜੇ ਤੇੜੇ ਹੋ ਗਈ ਉਮਰ ਜਿਵੇਂ ਤੁਸੀਂ ਦੱਸੀ ਆ ਇਹਦੀ।
ਹਾਂਜੀ, ਸਾਢੇ ਚਾਰ ਸਾਲ ਉਮਰ, ਮਤਲਬ ਸਾਢੇ ਚਾਰ ਤੋਂ ਘੱਟ ਹੀ ਆ, ਆਪਾਂ ਸਾਢੇ ਚਾਰ ਦੱਸਦੇ ਹਾਂ ਹਜੇ, ਸਵਾ ਚਾਰ ਤੋਂ ਸਾਢੇ ਚਾਰ ਦੇ ਵਿਚਾਲੇ ਆ ਜੀ।
ਠੀਕ ਹੈ। ਠੀਕ ਹੈ ਬਾਈ।
ਹਾਂਜੀ।
ਤੇ ਉਸ ਹਿਸਾਬ ਨਾਲ ਬਾਕੀ ਕੱਦ ਕੁੱਦ ਚੰਗਾ ਕਰ ਗਿਆ, ਗਰੋਥ ਬਾਡੀ ਸਟਰਕਚਰ ਵਧੀਆ ਬਣਾ ਰਿਹਾ ਬਾਈ ਹਨਾ।
ਅਤੇ ਹਾਂਜੀ। ਹਾਂਜੀ, ਜਿਹੜਾ ਆਪਾਂ ਤੁਹਾਨੂੰ ਦੋ ਵਛੇਰੀਆਂ ਦਿਖਾਈਆਂ ਜੀ, ਜਿਹੜੀ ਪਹਿਲਾਂ ਵਾਲੀ ਵਛੇਰੀ ਆ ਉਦੋਂ ਇਹ ਦੋ ਦੰਦ ਸੀ ਵਛੇਰਾ, ਉਹ ਘੋੜੀ 'ਤੇ ਛੱਡ ਕੇ ਆਪਾਂ ਘੋੜਾ ਬੰਦ ਕਰਤਾ ਸੀ ਰਿਜ਼ਲਟ ਦੇਖਣ ਵਾਸਤੇ।
ਹੂੰ। ਅੱਛਾ ਬਾਈ। ਹੂੰ। ਅੱਛਾ।
ਹਾਂਜੀ, ਅਤੇ ਉਦੋਂ ਬਾਅਦ ਘੋੜੀਆਂ ਮਿਲੀਆਂ ਵਾਧੂ,
ਠੀਕ ਹੈ।
ਹੂੰ,
ਅਤੇ ਹੁਣ ਲੜੀਵਾਰੀ ਇਹਦੇ ਰਿਜ਼ਲਟ ਆਉਣਗੇ।
ਠੀਕ ਹੈ ਬਾਈ, ਠੀਕ ਹੈ।
ਹਾਂਜੀ।
ਬਾਕੀ ਬਾਈ ਜਿੰਨੇ ਬੱਚੇ ਦੇਖੋ ਆਏ ਆ, ਤਿੰਨ ਤਾਂ ਆਪਣੇ ਘਰ ਹੀ ਹੋ ਗਏ, ਇੱਕ ਦੋ ਤੁਸੀਂ ਦੱਸਿਆ ਬਾਹਰ ਪਾਸੇ ਸੂਈਆਂ ਨੇ ਘੋੜੀ।
ਹਾਂ, ਹੁਣ ਵੀਰੇ ਇਹਦੇ ਬਾਰਾਂ ਤੋਂ ਤੇਰਾਂ ਬੱਚੇ ਆ ਚੁੱਕੇ ਆ।
ਅੱਛਾ,
ਹਾਂਜੀ, ਹਜੇ ਤੱਕ ਇਹ ਚੰਬਾ ਨਹੀਂ ਸੂਇਆ ਕਿਸੇ ਵੀ ਚੰਬੀ ਘੋੜੀ 'ਤੇ। ਜਿਨ੍ਹਾਂ ਨੇ ਪਹਿਲਾਂ ਚੰਬੇ ਬੱਚੇ ਸੀ, ਉਹਨਾਂ ਘੋੜੀਆਂ ਨੇ ਵੀ ਨੁਕਰੇ ਬੱਚੇ ਦਿੱਤੇ ਆ ਜੀ।
ਠੀਕ ਹੈ ਬਾਈ। ਹੂੰ ਹੂੰ
ਅਤੇ ਹਰ ਇੱਕ ਬੱਚਾ ਕੁੰਡੀ ਵਾਲਾ ਕੰਨ ਆ ਜੀ, ਜਮਾਂ ਪੂਰਾ ਸ਼ੌਕੀਨ ਕੰਨ ਨਾਲ ਜੁੜਦਾ।
ਠੀਕ ਹੈ ਬਾਈ, ਠੀਕ ਹੈ ਜੀ।
ਹਾਂਜੀ।
ਬਾਕੀ ਬਾਈ ਜ਼ਿਆਦਾ ਬਸ਼ੇਰੀਆਂ ਆਈਆਂ ਜਾਂ ਬਸ਼ੇਰੇ ਜਾਂ ਰਲਵੇਂ ਹੀ ਆਏ ਆ ਦੋਨੇ?
ਹਜੇ ਤੱਕ ਤਾਂ ਵੀਰੇ ਰਲਵੇਂ ਹੀ ਆਏ ਆ, ਹੁਣ ਵੀਹ ਬਾਈ ਰਿਜ਼ਲਟ ਆਉਣਗੇ, ਉਹਨਾਂ 'ਚ ਪਤਾ ਲੱਗੂਗਾ ਵੀ ਜ਼ਿਆਦਾ ਵਛੇਰੀਆਂ ਆਉਂਦੀਆਂ ਜਾਂ ਵਛੇਰੇ ਆਉਂਦੇ ਆ।
ਹੂੰ ਕਿੰਨੇ ਕੁ ਟਾਈਮ ਦੇ ਵਿੱਚ ਵਿੱਚ ਆ ਜਾਣੇ ਆ ਉਹ ਰਿਜ਼ਲਟ ਆ ਜਿਹੜੇ?
ਮੰਨ ਲਓ ਜੀ ਤੁਸੀਂ ਹੁਣ ਮਾਰਚ ਦੇ ਵਿੱਚ ਘੋੜੀਆਂ ਜ਼ਿਆਦਾ ਮਿਲੀਆਂ ਸੀਜ਼ਨ 'ਚ, ਉਦੋਂ ਬਾਅਦ ਸੀਜ਼ਨ ਤੋਂ ਮੰਨ ਲਓ ਹੁਣ ਸ਼ੁਰੂ ਹੀ ਆ ਜੀ, ਵੀਹਾਂ ਪੱਚੀਆਂ ਦਿਨਾਂ ਤੋਂ ਬੱਚੇ ਆਉਣੇ ਇਹਦੇ ਸ਼ੁਰੂ ਹੋ ਜਾਣੇ।
ਹੂੰ ਠੀਕ ਹੈ ਬਾਈ।
ਹਾਂਜੀ।
ਬਾਕੀ ਜਿਵੇਂ ਕੰਨ ਤਾਂ ਇਹਦਾ ਆਪਦਾ ਵੀ ਬਹੁਤ ਜ਼ਿਆਦਾ ਛੋਟਾ, ਇੱਕ ਚੀਜ਼ ਜਿੰਨੀ ਕੁ ਮੈਨੂੰ ਦੇਖਣ ਨੂੰ ਲੱਗਿਆ, ਜਿਹੜੇ ਰਿਜ਼ਲਟ ਮੈਂ ਦੇਖਿਆ ਬਾਈ, ਬਿਊਟੀ ਕਹਿ ਲਓ, ਬਾਕੀ ਜਿਹੜੀ ਕੰਨਾਂ ਦੀ ਬਣਤਰ ਆ, ਆਪਦੇ ਬੱਚਿਆਂ ਦੇ ਵਿੱਚ ਸੇਮ ਡਿੱਟੋ ਦਿੰਦਾ ਰਿਜ਼ਲਟ ਉਹ।
ਹਾਂਜੀ ਵੀਰੇ, ਜਿਹੜਾ ਕੁਛ ਇਹ ਆਪ ਮੰਨ ਲਓ ਆਪਾਂ ਸ਼ੋਅ ਐਨੀਮਲ ਕਹਿ ਦਈਏ ਉਹ ਵੱਖਰੀ ਚੀਜ਼ ਆ, ਸਟਾਲੀਅਨ ਕਹਿ ਦਈਏ ਵੱਖਰੀ ਚੀਜ਼ ਆ।
ਹੂੰ
ਇਹ ਦੋਨਾਂ ਚੀਜ਼ਾਂ 'ਚ ਪੂਰਾ ਉਤਰਦਾ।
ਹੂੰ
ਜੇ ਜਿੱਦਾਂ ਦਾ ਇਹ ਆਪ ਆ ਸ਼ੋਅ ਕੁਆਲਿਟੀ ਦਾ, ਉੱਦਾਂ ਦੇ ਬੱਚੇ ਆਉਂਦੇ ਆ ਜੀ ਇਹਦੇ।
ਬਿਲਕੁਲ ਬਾਈ।
ਹਾਂਜੀ।
ਹੂੰ ਬਾਕੀ ਵੀਰੇ ਜਿਵੇਂ ਮੰਨ ਲਓ ਹੁਣ ਰਿਜ਼ਲਟ ਤਾਂ ਕੁਛ ਟਾਈਮ ਤੱਕ ਹੋਰ ਆ ਹੀ ਜਾਣੇ ਆ, ਆਪਾਂ ਜਿਵੇਂ ਵੀਡੀਓ ਦੇ ਵਿੱਚ ਭਰਾਵਾਂ ਨੂੰ ਦਿਖਾਇਆ, ਇਹਦੇ ਆਪਾਂ ਖੁੱਲੇ ਛੱਡ ਕੇ ਵੀ ਸ਼ਾਟ ਲਏ ਸੀ, ਵੀਡੀਓ ਬਣਾਈ ਆ, ਉਹਦੇ 'ਚ ਦੇਖੋ ਕਿੰਨੀ ਚੰਗੀ ਦੱਖ ਦੇ ਰਿਹਾ ਸੀ ਘੋੜਾ, ਹਨਾ, ਪਰਫਾਰਮ ਬਹੁਤ ਵਧੀਆ ਕਰ ਰਿਹਾ ਸੀ।
ਹਾਂਜੀ। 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 ਹਾਂ ਵੀਰੇ, ਪਰਫੋਰਮ ਬਹੁਤ ਵਧੀਆ ਕਰਦਾ। ਇਹਦੀ ਮੰਨ ਲਓ ਸਿਰ ਉੱਪਰ ਹੀ ਰੱਖਦਾ ਇਹ ਚੱਕ ਕੇ ਹੈ ਨਾ, ਉੱਦਾਂ ਕੰਮ ਨਹੀਂ ਗਾ। ਜਿਵੇਂ ਮੰਨ ਲਓ ਆਪਾਂ ਕਹਿ ਦਈਏ ਵੀ ਸਟਾਲੀਅਨ ਘੋੜਾ ਘੋੜੀਆਂ ਦੇ ਛੱਡਣ ਨਾਲ ਨੀਵੀਂ ਪਾ ਜਾਂਦਾ।
ਹੂੰ ਹਾਂਜੀ ਬਾਈ।
ਹਾਂਜੀ, ਉੱਦਾਂ ਦਾ ਕੰਮ ਨਹੀਂ ਗਾ, ਭਾਵੇਂ ਦਸ ਘੋੜੀਆਂ ਮਿਲ ਜਾਣ ਹਫ਼ਤੇ ਦੀਆਂ, ਭਾਵੇਂ ਬਾਰਾਂ ਮਿਲ ਜਾਣ, ਉੱਦਾਂ ਹੀ ਖੜ੍ਹਦਾ ਜੀ। ਇਹਦੀ ਖੜ੍ਹਨੀ ਬਹੁਤ ਸੋਹਣੀ।
ਹੂੰ ਇੱਕ ਕੁਆਲਿਟੀ ਹੋਰ ਵੀ ਆ ਵੀਰੇ ਇਹਦੇ 'ਚ, ਇਹਨੂੰ ਜਿਹੜੀ ਜਗ੍ਹਾ ਤੇ ਜਿਸ ਹਿਸਾਬ ਨਾਲ ਆਪਾਂ ਰੱਖਦੇ ਕਰਦੇ ਹਾਂ, ਫਰਜ਼ ਕਰੋ ਸ਼ੋਅ ਕਰਾਉਣ ਵੇਲੇ ਉਸ ਤਰ੍ਹਾਂ ਦੱਖ ਦਿੰਦਾ ਇਹ, ਤੇ ਵੈਸੇ ਸੁਭਾਅ ਦਾ ਨਰਮ, ਆਪਾਂ ਖੁੱਲ੍ਹਾ ਛੱਡ ਲਿਆ ਸੀ, ਕੋਈ ਵਾਸਤਾ ਨਹੀਂ, ਉਸੇ ਤਰ੍ਹਾਂ ਨੇੜੇ ਆ ਜਾਂਦਾ ਸੀ, ਨਾਲ ਤੁਰਿਆ ਫਿਰਦਾ ਸੀ, ਕੋਈ ਐ ਨਹੀਂ ਵੀ ਜਾਂ ਦੁਬਾਰੇ ਫੜਨ ਵੇਲੇ ਆਖੇ ਨਹੀਂ ਲੱਗੂਗਾ ਕੋਈ ਉੱਦਾਂ।
ਹਾਂਜੀ। ਹਾਂ ਵੀਰੇ। ਹਾਂ ਵੀਰੇ, ਖੁੱਲ੍ਹਾ ਛੱਡੋਗੇ। ਹਾਂਜੀ, ਖੁੱਲ੍ਹਾ ਛੱਡ ਕੇ ਆਵਾਜ਼ ਮਾਰੋਗੇ ਵੀਰੇ, ਤੁਹਾਡੇ ਕੋਲੇ ਆਊਗਾ ਆਪ ਵੀ ਮੈਨੂੰ ਪਲੋਸੋ।
ਹੂੰ ਹੂੰ
ਅਤੇ ਸ਼ੋਅ 'ਤੇ ਲਿਜਾਓਗੇ ਤਾਂ ਪੂਰਾ ਅੜਬ ਘੋੜਾ ਲੱਗੂਗਾ ਤੁਹਾਨੂੰ। ਜਿਵੇਂ ਤੁਹਾਨੂੰ ਪਤਾ ਹੀ ਅਰਜਨ ਦੇ ਬੱਚਿਆਂ 'ਚ ਅੜਬ ਪੁਣਾ ਹੁੰਦਾ ਹੀ ਆ।
ਹੂੰ ਹਾਂਜੀ ਬਾਈ।
ਜੇ ਇਹਨੂੰ ਲਗਾਮ ਪਾਈ ਵੀ ਆ ਤਾਂ ਪੂਰਾ ਅੜਬ ਘੋੜਾ ਜੀ।
ਹੂੰ
ਜੇ ਆਪਾਂ ਖੁੱਲ੍ਹਾ ਛੱਡਤਾ ਤਾਂ ਆਪਣੇ ਵਾਂਗੂ ਹੀ ਨਾਲ ਰਲ ਜਾਂਦਾ ਜੀ।
ਬਿਲਕੁਲ ਬਾਈ। ਤੇ ਬਾਕੀ ਹਰਮਨ ਵੀਰੇ, ਜਿਵੇਂ ਮੰਨ ਲਓ ਘਰੇ ਵੀ ਤੁਸੀਂ ਬਰੀਡਿੰਗ ਵਾਸਤੇ ਚਾਰ ਪੰਜ ਘੋੜੀਆਂ ਰੱਖੀਆਂ ਵੀ ਨੇ ਚੰਗੀਆਂ, ਅੱਗੇ ਦਾ ਜੇ ਆਪਾਂ ਫਤਿਹ ਦੀ ਸਟੱਡ ਸਰਵਿਸ ਨੂੰ ਲੈ ਕੇ ਜਾਂ ਮੰਨ ਲਓ ਜਿਹੜੀਆਂ ਤੁਹਾਡੇ ਘਰੇ ਨੇ ਘੋੜੀਆਂ ਤਕਰੀਬਨ ਸਾਰੀਆਂ ਇਸੇ ਤੋਂ ਤੁਸੀਂ ਮੇਟ ਕਰਾਈਆਂ, ਚਲੋ ਚੰਗੀ ਗੱਲ ਆ, ਰਿਜ਼ਲਟ ਵੀ ਵੈਸੇ ਚੰਗਾ ਆ ਗਿਆ ਤੇ ਬਾਕੀ ਹੋਰ ਵੀ ਭਰਾਵਾਂ ਨੂੰ ਅੱਗੇ ਰਿਜ਼ਲਟ ਦੇਖਣ ਨੂੰ ਮਿਲ ਜਾਣੇ ਆ।
ਹਾਂਜੀ ਵੀਰੇ। ਹਾਂਜੀ। ਹਾਂਜੀ। ਹਾਂਜੀ ਵੀਰੇ। ਹਾਂ।
ਸੋ ਉਹਨਾਂ ਘੋੜੀਆਂ ਨੂੰ ਲੈ ਕੇ ਤੁਹਾਡਾ ਕੀ ਬਰੀਡਿੰਗ ਦੇ ਹਿਸਾਬ ਪਰਪਜ਼ ਵਾਸਤੇ ਦੇਖੀਏ ਤਾਂ ਜ਼ਿਆਦਾ ਫੋਕਸ ਤੁਹਾਡਾ ਇਹੀ ਰਹਿੰਦਾ ਜਾਂ ਸੇਲ ਸੂਲ ਦਾ ਹੀ ਮਾੜਾ ਮੋਟਾ ਕਰ ਲਿਆ?
ਸੇਲ ਦਾ ਵੀਰੇ ਆਪਾਂ ਬਹੁਤਾ ਜ਼ਿਆਦਾ ਨਹੀਂ ਕਰਦੇ।
ਹਾਂਜੀ।
ਆਪਾਂ ਨੂੰ ਤਾਂ ਜ਼ਿਆਦਾਤਰ ਹੁੰਦਾ ਵੀ ਆਪਣੇ ਕੋਲੇ ਸ਼ੋਅ ਵਾਲਾ ਐਨੀਮਲ ਹੋਵੇ ਵੀ ਸਾਰੇ ਲੋਕ ਦੇਖਣ।
ਹੂੰ ਠੀਕ
ਹਾਂਜੀ, ਜ਼ਿਆਦਾ ਤਾਂ ਆਪਾਂ ਵੀ ਬਰੀਡਿੰਗ 'ਤੇ ਹੀ ਧਿਆਨ ਆ ਅਤੇ ਸ਼ੋਅ ਵਾਲੇ ਐਨੀਮਲ ਪੈਦਾ ਕਰਨ ਦੀ ਆਪਣੀ ਉਮੀਦ।
ਠੀਕ ਹੈ ਬਾਈ।
ਹਾਂਜੀ।
ਸੋ ਦੋਸਤੋ, ਬਾਈ ਹਰਮਨ ਨੇ ਜਿਵੇਂ ਸਾਰੀ ਗੱਲਬਾਤ ਆ ਫਤਿਹ ਘੋੜੇ ਦੀ ਸਟੱਡ ਸਰਵਿਸ ਨੂੰ ਲੈ ਕੇ ਕਲੀਅਰ ਕਰ ਦਿੱਤੀ ਆ। ਬਹੁਤ ਜ਼ਿਆਦਾ ਚੰਗਾ ਵਛੇਰਾ ਤਿਆਰ ਹੋਇਆ। ਹਾਲੇ ਇਹਨੂੰ ਉਮਰ ਦੇ ਹਿਸਾਬ ਨਾਲ ਆਪਾਂ ਵਛੇਰਾ ਕਹਿ ਸਕਦੇ ਹਾਂ, ਪਰ ਰਿਜ਼ਲਟ ਇਹਨੇ ਬਾਕਮਾਲ ਇੰਨੇ ਚੰਗੇ ਦੇ ਦਿੱਤੇ ਆ ਛੋਟੀ ਉਮਰ ਦੇ ਵਿੱਚ ਹੀ ਵੀ ਤੁਸੀਂ ਇੱਕ ਵਾਰ ਜਦੋਂ ਇਹਦੇ ਬੱਚੇ ਦੇਖੋਗੇ ਨਾ, ਤੁਹਾਨੂੰ ਵੀਡੀਓ ਦੇ ਵਿੱਚ ਵੀ ਦਿਖਾਏ ਆ, ਸਾਰਾ ਕੁਝ ਕਲੀਅਰ ਹੋ ਜਾਣਾ ਵੀ ਘੋੜਾ ਕਿੱਥੇ ਜੇ ਸਟੈਂਡ ਕਰਦਾ। ਸੋ ਤਕਰੀਬਨ ਛੇ ਸੱਤ ਸ਼ੋਆਂ ਦੇ ਵਿੱਚ ਵੀ ਬਾਈ ਵਰਗਿਆਂ ਨੇ ਇਹਨੂੰ ਲਾਇਆ ਗਾ, ਪਹਿਲੀਆਂ ਤਿੰਨ ਪੋਜੀਸ਼ਨਾਂ ਦੇ ਵਿੱਚ ਘੋੜਾ ਆਉਂਦਾ ਰਿਹਾ। ਸੋ ਕਿਸੇ ਵੀ ਭਰਾ ਨੇ ਹੋਰ ਕੋਈ ਗੱਲਬਾਤ ਫਤਿਹ ਦੀ ਸਟੱਡ ਸਰਵਿਸ ਨੂੰ ਲੈ ਕੇ ਕਰਨੀ ਹੋਈ ਤਾਂ ਬਾਈ ਵਰਗਿਆਂ ਦੇ ਆਪਾਂ ਵੀਡੀਓ ਦੇ ਵਿੱਚ ਨੰਬਰ ਦੇ ਰਹੇ ਹਾਂ, ਫੋਨ ਲਾ ਸਕਦੇ ਹੋ। ਫੀਸ ਬਹੁਤ ਜ਼ਿਆਦਾ ਜੈਨੂਅਨ ਰੱਖੀ ਹੈ ਇਹਨਾਂ ਨੇ, ਲਾਈਨ ਚੰਗੀ ਆ। ਤੇ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ ਨਵੇਂ ਫਾਰਮ ਤੇ, ਉਦੋਂ ਤੱਕ ਲਈ ਜੁੜੇ ਰਹੋ PENDU ZIMIDAAR ਨਾਲ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।